ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਲੱਸੀ ਵਾਲਾ ਮਸਾਲਾ ਬਣਾਈਏ। ਇਹ ਬਹੁਤ ਹੀ ਗੁਣਕਾਰੀ ਹੈ ਤੇ ਬਹੁਤ ਹੀ ਬਹੁਤ ਵਧੀਆ ਹਾਜਮੇਦਾਰ ਵਾ। ਹੁਣ ਗਰਮੀ ਦਾ ਮੌਸਮ ਸ਼ੁਰੂ ਹੋ ਗਿਆ, ਕਿਉਂਕਿ ਵਿਸਾਖੀ ਲੰਘ ਗਈ ਹੈ ਤੇ ਉਹ ਤੋਂ ਬਾਅਦ ਤੱਤੀਆਂ ਲੂਆਂ ਵਗੈਰਾ ਸ਼ੁਰੂ ਹੋ ਜਾਂਦੀਆਂ ਨੇ, ਤੇ ਆਪਾਂ ਸਕੰਜਵੀ ਵੀ ਬਣਾਉਣੇ ਆ, ਲੱਸੀ ਵੀ ਬਣਾਉਣੇ ਆ ਤੇ ਸਲਾਦ ਉੱਤੇ ਵੀ ਪਾਉਣੇ ਆ। ਤੇ ਇਹ ਲੱਸੀ ਵਾਲਾ ਮਸਾਲਾ ਆਪਾਂ ਘਰੇ ਤਿਆਰ ਕਰੀਏ ਤਾਂ ਕਿ ਆਪਾਂ ਪੈਕਟ ਬੰਦ ਨਾ ਲੈ ਕੇ ਆਈਏ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਘਰੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ ਲੱਸੀ ਵਾਲਾ ਮਸਾਲਾ ਬਣਾਉਣ ਵਾਸਤੇ, ਜਿਹੜਾ ਕਿ ਬਹੁਤ ਹੀ ਗੁਣਕਾਰੀ ਹੈ। ਇਹਦੇ ਵਾਸਤੇ ਆਪਾਂ ਨੂੰ ਚਾਰ ਤਰ੍ਹਾਂ ਦੇ ਨਮਕ ਲੈਣੇ ਆ। ਇਹਦੇ ਵਿੱਚ ਆਪਾਂ ਜਿਹੜਾ ਪਿੰਕ ਸਾਲਟ ਹੁੰਦਾ, ਪਿੰਕ ਨਮਕ ਹੁੰਦਾ, ਉਹ ਲੈ ਲਿਆ। ਇਹਦੇ 'ਚ ਆਪਾਂ ਕਾਲਾ ਨਮਕ ਲੈ ਲਿਆ। ਜਿਹੜਾ ਤੁਹਾਡੇ ਕੋਲ ਪੀਸਿਆ ਹੋਇਆ ਹੈਗਾ ਪੀਸਿਆ ਹੋਇਆ ਲੈ ਲਓ, ਜਿਹੜਾ ਤੁਹਾਡੇ ਕੋਲ ਡਲੀਆਂ ਵਾਲਾ ਹੈਗਾ ਤਾਂ ਡਲੀਆਂ ਵਾਲਾ ਲੈ ਲਿਓ। ਮੈਂ ਕਿ ਮੇਰੇ ਕੋਲ ਜਿਹਦਾ ਕਾਲਾ ਨਮਕ ਪੀਸਿਆ ਹੋਇਆ ਵਾ ਤੇ ਮੇਰੇ ਕੋਲ ਆ ਪਿੰਕ ਸਾਲਟ ਥੋੜ੍ਹਾ ਜਿਹਾ ਬਰੀਕ ਬਰੀਕ ਹੈ, ਇੰਨਾ ਬਹੁਤਾ ਬਰੀਕ ਨਹੀਂ, ਫਾਈਨ ਨਹੀਂ ਪਾਊਡਰ ਹੋਇਆ ਵਾ। ਚਾਰ ਤਰ੍ਹਾਂ ਦੇ ਆਪਾਂ, ਇੱਕ ਆਪਾਂ ਜਿਹੜਾ ਨਾਰਮਲ ਨਮਕ ਵਰਤਦੇ ਆ, ਇਹ ਤਾਂ ਬਰੀਕ ਹੀ ਹੁੰਦਾ ਵਾ, ਤੇ ਆਹ ਮੇਰੇ ਕੋਲ ਹੈਗਾ ਜੀ ਸੇਂਧਾ ਨਮਕ। ਆਪਾਂ ਚਾਰ ਨਮਕ ਲੈ ਲੈਂਦੇ ਹਾਂ, ਸੇਂਧਾ ਨਮਕ, ਕਾਲਾ ਨਮਕ, ਜਿਹੜਾ ਆਪਾਂ ਨਾਰਮਲ ਆਮ ਚਿੱਟਾ ਨਮਕ ਵਰਤਦੇ ਆ ਉਹ, ਤੇ ਆਪਾਂ ਇੱਕ ਜਿਹੜਾ ਪਿੰਕ ਵਰਤਦੇ ਆ ਉਹ। ਇਹ ਚਾਰੇ ਨਮਕ ਲੈ ਲੈਣੇ ਆ। ਚਾਰੇ ਨਮਕ ਆਪਾਂ ਇਹ ਸੌ ਸੌ ਗ੍ਰਾਮ ਲੈਣੇ ਆ, ਕਿਉਂਕਿ ਆਪਾਂ ਮੈਂ ਘਰ ਵਾਸਤੇ ਕੁਆਂਟੀਟੀ ਇੰਨੀ ਕੁ ਬਣਾਉਣੀ ਆ ਤਾਂ ਕਿ ਆਪਣਾ ਪੰਦਰਾਂ ਵੀਹ ਦਿਨਾਂ ਦਾ, ਇੱਕ ਮਹੀਨੇ ਵਾਸਤੇ ਆਪਣਾ ਮਸਾਲਾ ਤਿਆਰ ਹੋ ਜਾਵੇ। ਆਪਾਂ ਸੌ ਸੌ ਗ੍ਰਾਮ ਇਹ ਚਾਰੇ ਨਮਕ ਲੈ ਲਏ ਆ। ਸੌ ਸੌ ਗ੍ਰਾਮ ਦੇ ਮਗਰ ਆਪਾਂ ਚਾਰ ਚੀਜ਼ਾਂ ਹੀ ਲੈਣੀਆਂ ਨੇ। ਵੀਹ ਗ੍ਰਾਮ ਜੀਰਾ ਲੈਣਾ, ਇਹਨੂੰ ਆਪਾਂ ਭੁੰਨ ਕੇ ਲਵਾਂਗੇ, ਭੁੱਜਿਆ ਹੋਇਆ ਜੀਰਾ ਪਾਉਣਾ ਇਹਦੇ 'ਚ। ਤੇ ਆਪਾਂ ਇਹਦੇ 'ਚ ਜਮੈਣ ਲੈਣੀ ਆ, ਵੀਹ ਗ੍ਰਾਮ ਹੀ ਜਮੈਣ ਲੈਣੀ ਆ, ਤੇ ਵੀਹ ਗ੍ਰਾਮ ਹੀ ਆਪਾਂ ਸੁੰਢ ਲੈਣੀ ਆ ਇਹਦੇ ਵਿੱਚ, ਤੇ ਵੀਹ ਗ੍ਰਾਮ ਹੀ ਆਪਾਂ ਕਾਲੀ ਮਿਰਚ ਲੈਣੀ ਆ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰ ਲਾਂਗੇ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾ ਲਾਂਗੇ ਤਾਂ ਕਿ ਇਹਨੂੰ ਆਪਾਂ ਜਿੱਦਾਂ ਜੀਰਾ ਭੁੱਜਿਆ ਹੋਇਆ ਜੀਰਾ ਪਾਉਂਦੇ ਹੁੰਦੇ ਆ ਦਹੀਂ ਦੇ ਵਿੱਚ, ਤੇ ਇੱਦਾਂ ਹੀ ਆਪਾਂ ਇਹ ਲੱਸੀ ਦੇ ਵਿੱਚ ਤਿਆਰ ਕਰਨਾ ਭੁੱਜਿਆ ਹੋਇਆ ਜੀਰਾ। ਤੇ ਜਿਹੜੀ ਹੈਗੀ ਹੈ ਕਾਲੀ ਮਿਰਚ, ਸੁੰਢ ਤੇ ਜਮੈਣ, ਉਹਨਾਂ ਦਾ ਆਪਾਂ ਥੋੜ੍ਹਾ ਜਿਹਾ ਉਹਨਾਂ ਦੀ ਨਮੀ ਦੂਰ ਕਰ ਲੈਣੀ ਆ। ਲਓ ਜੀ, ਆਪਾਂ ਤਿਆਰ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਆਪਾਂ ਭਾਰੀ ਤਲੇ ਦਾ ਫਰਾਈ ਪੈਨ ਲੈ ਲਿਆ, ਗੈਸ ਨੂੰ ਆਪਾਂ ਔਨ ਕਰ ਲੈਂਦੇ ਹਾਂ। ਜਿਵੇਂ ਆਪਣਾ ਫਰਾਈ ਪੈਨ, ਸਭ ਤੋਂ ਪਹਿਲਾਂ ਆਪਾਂ ਜੀਰਾ ਪਾਵਾਂਗੇ, ਕਿਉਂਕਿ ਜੀਰੇ ਨੂੰ ਥੋੜ੍ਹਾ ਜਿਹਾ ਵੱਧ ਟਾਈਮ ਲੱਗਣਾ। ਜੀਰੇ ਨੂੰ ਆਪਾਂ ਜਿੱਦਾਂ ਰੋਸਟ ਕਰਦੇ ਹੁੰਦੇ ਆ, ਭੁੱਜਿਆ ਹੋਇਆ ਜੀਰਾ ਜਿਵੇਂ ਆਪਾਂ ਦਹੀਂ 'ਚ ਪਾਉਂਦੇ ਆ। ਤੇ ਸਭ ਤੋਂ ਪਹਿਲਾਂ ਮੈਂ ਜੀਰਾ ਪਾ ਲੈਣੀ ਆ। ਜੇ ਆਪਾਂ ਇੱਕ ਮਿੰਟ ਲਈ ਪਹਿਲਾਂ ਜੀਰੇ ਨੂੰ ਭੁੰਨ ਲਈਏ। ਜਦੋਂ ਵੀ ਆਪਣਾ ਜੀਰਾ ਹਾਫ ਭੁੱਜ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਮੈਣ, ਕਾਲੀ ਮਿਰਚ ਤੇ ਸੁੰਢ ਪਾ ਦੇਣੀ ਹੈ। ਤੇ ਸੁੰਢ ਨੂੰ ਆਪਾਂ ਇੱਥੇ ਕੁੱਟ ਕੇ ਪਾਵਾਂਗੇ, ਕਿਉਂਕਿ ਮੇਰੇ ਕੋਲ ਸਾਬਤੀ ਸੁੰਢ ਹੈਗੀ। ਤੁਸੀਂ ਪੀਸੀ ਹੋਈ ਵੀ ਲੈ ਸਕਦੇ ਆ, ਪੀਸੀ ਹੋਈ ਕਾਲੀ ਮਿਰਚ ਵੀ ਲੈ ਸਕਦੇ ਆ, ਉਹ ਆਪਣੀ ਮਰਜ਼ੀ ਆ, ਕਿਉਂਕਿ ਮੈਂ ਜ਼ਿਆਦਾ ਕਰਕੇ ਸਾਬਤੀਆਂ ਚੀਜ਼ਾਂ ਹੀ ਵਰਤਦੀ ਆ। ਤੇ ਸੇਂਧਾ ਨਮਕ ਵੀ ਮੇਰੇ ਕੋਲ ਡਲੀਆਂ ਵਾਲਾ ਹੀ ਆ, ਤੇ ਉਹਨੂੰ ਮੈਂ ਕੁੱਟ ਕੇ ਪਾਉਂਗੀ। ਤੇ ਇੱਥੇ ਮੈਂ ਸੁੰਢ ਨੂੰ ਕੁੱਟ ਲਵਾਂ, ਕਿਉਂਕਿ ਸੁੱਕੀ ਹੋਈ ਹੁੰਦੀ ਆ ਸੁੰਢ, ਛੇਤੀ ਕੁੱਟੀ ਜਾਂਦੀ ਆ। ਇਹਦਾ ਕੁੱਟ ਕੇ ਇਹਦੇ ਬਰੀਕ ਪੀਸ ਕਰਕੇ ਤੇ ਫਿਰ ਪਾ ਲਿਓ, ਫਿਰ ਪੀਸਣ ਵਿੱਚ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਆ, ਤਾਂ ਕਿ ਆਪਣੇ ਬਲੇਡ ਵਗੈਰਾ ਕੋਈ ਖਰਾਬ ਨਾ ਹੋ ਜਾਣ ਮਿਕਸੀ ਦੇ। ਫਿਰ ਜੇ ਆਪਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰਦੇ ਹਾਂ, ਇਹਨਾਂ ਦੇ ਵਿੱਚ ਹੀ ਪਾ ਦੇਣਾ ਜੀਰੇ ਦੇ ਨਾਲ ਹੀ। ਇੱਧਰ ਮੈਂ ਸੁੰਢ ਦੀਆਂ ਡਲੀਆਂ ਪਾ ਤੀਆਂ ਜੀ, ਇਹਨਾਂ ਨੂੰ ਕੁੱਟ ਕੇ ਪਾਤਾ।
ਤਾਂ ਕਿ ਇਹ ਵੀ ਨਾਲ ਹੀ ਰੋਸਟ ਚੰਗੀ ਤਰ੍ਹਾਂ ਹੋ ਜਾਣ। ਵੀਹ ਗ੍ਰਾਮ ਹੀ ਸੁੰਢ ਲਈ ਹੈ ਜੀ। ਮੈਂ ਗੈਸ ਇੱਥੇ ਬੰਦ ਕਰਤਾ, ਫਰਾਈ ਪੈਨ ਮੇਰਾ ਗਰਮ ਹੋ ਗਿਆ, ਤਾਂ ਕਿ ਆਪਣੀ ਕੋਈ ਵੀ ਚੀਜ਼ ਸੜੇ ਨਾ। ਆਪਾਂ ਬਿਲਕੁਲ ਸਿਮ ਗੈਸ ਤੇ ਬਣਾਉਣੀ ਹੈ ਤੇ ਇਹਦਾ ਥੋੜ੍ਹਾ ਜਿਹਾ ਫਲੇਵਰ ਉੱਭਰ ਕੇ ਆਵੇ। ਜਦੋਂ ਆਪਣੀ ਸਾਰੀਆਂ ਚੀਜ਼ਾਂ ਭੁੱਜ ਗਈਆਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ। ਲਓ ਜੀ, ਆਪਣਾ ਜੀਰਾ ਜਦੋਂ ਅੱਧਾ ਭੁੱਜ ਗਿਆ ਸੀ ਤੇ ਆਪਾਂ ਇਹਦੇ ਵਿੱਚ ਸੁੰਢ ਪਾ ਦਿੱਤੀ ਕੁੱਟ ਕੇ, ਤੇ ਹੁਣ ਆਪਾਂ ਇਹਦੇ ਵਿੱਚ ਜਮੈਣ ਪਾ ਦੇਣੀ ਹੈ। ਜਮੈਣ ਤੇ ਕਾਲੀ ਮਿਰਚ ਇਹ ਆਪਾਂ ਵੀਹ ਵੀਹ ਗ੍ਰਾਮ ਲਈਆਂ ਜੀ। ਚਾਰੇ ਨਮਕ ਆਪਾਂ ਸੌ ਸੌ ਗ੍ਰਾਮ ਲਏ ਆ ਤੇ ਚਾਰੇ ਚੀਜ਼ਾਂ ਇਹ ਜਿਹੜੀਆਂ ਜੀਰਾ, ਜਮੈਣ, ਕਾਲੀ ਮਿਰਚ ਤੇ ਸੁੰਢ ਵੀਹ ਵੀਹ ਗ੍ਰਾਮ ਇਹ ਲਈਆਂ ਨੇ। ਤੇ ਇਹਨਾਂ ਦੀ ਆਪਾਂ ਨਮੀ ਦੂਰ ਕਰਨੀ। ਮੈਂ ਗੈਸ ਬੰਦ ਕਰ ਦਿੱਤਾ, ਫਰਾਈ ਪੈਨ ਗਰਮ ਆ। ਇਹਨਾਂ ਨੂੰ ਜ਼ਿਆਦਾ ਰੋਸਟ ਨਹੀਂ ਕਰਨਾ ਗਾ। ਇਹਨਾਂ ਤੇ ਨਮੀ ਇਸ ਕਰਕੇ ਦੂਰ ਕਰਨੀ ਤਾਂ ਕਿ ਇਹ ਬਰੀਕ ਪੀਸੀਆਂ ਜਾਣ। ਲਓ ਜੀ, ਜਿੰਨਾ ਕੁ ਚਿਰ ਆਪਣਾ ਫਰਾਈ ਪੈਨ ਗਰਮ ਆ, ਆਪਾਂ ਓਨਾ ਕੁ ਚਿਰ ਇਹਨੂੰ ਕਰ ਲੈਂਦੇ ਆ ਤੇ ਬਾਅਦ ਵਿੱਚ ਆਪਾਂ ਇਹਨੂੰ ਪਲੇਟ ਵਿੱਚ ਕੱਢ ਕੇ ਠੰਡਾ ਕਰਕੇ ਤੇ ਨਮਕ ਵੀ ਜਿਹੜਾ ਆਪਣਾ ਮੋਟਾ ਵਾ ਹੈਗਾ ਉਹਨੂੰ ਵੀ ਆਪਾਂ ਕੁੱਟ ਲੈਂਦੇ ਆ ਤੇ ਫਿਰ ਆਪਾਂ ਮਿਕਸੀ ਵਿੱਚ ਸਾਰਿਆਂ ਨੂੰ ਇਕੱਠੇ ਗ੍ਰਾਈਂਡ ਕਰ ਲਾਂਗੇ। ਪਹਿਲਾਂ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ ਤਾਂ ਕਿ ਇਹਦਾ ਪਾਊਡਰ ਪਹਿਲਾਂ ਬਣ ਜਾਵੇ ਤੇ ਨਮਕ ਤਾਂ ਕੁਛ ਪੀਸੇ ਹੋਏ ਹੈਗੇ ਆ ਤੇ ਇੱਕ ਇੱਕ ਬਸ ਇਹਦਾ ਨਮਕ ਆ ਜਿਹੜਾ ਮੇਰੇ ਕੋਲ ਡਲੀ ਵਾਲਾ ਵਾ। ਲਓ ਜੀ, ਇੱਥੇ ਆਪਾਂ ਇਹਨੂੰ ਪਲੇਟ ਵਿੱਚ ਕੱਢ ਲੈਂਦੇ ਠੰਡਾ ਹੋਣ ਵਾਸਤੇ। ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਪੀਸਦੇ ਹਾਂ। ਜੀਰੇ ਨੂੰ ਤਾਂ ਆਪਾਂ ਭੁੰਨ ਕੇ ਹੀ ਪਾਉਣਾ ਹੁੰਦਾ ਇਹਦੇ ਵਿੱਚ, ਲੱਸੀ ਵਾਲੇ ਮਸਾਲੇ ਦੇ ਵਿੱਚ, ਤੇ ਬਾਕੀ ਚੀਜ਼ਾਂ ਨੂੰ ਆਪਾਂ ਉਹਦਾ ਰੋਸਟ ਕਰ ਲਿਆ ਤਾਂ ਕਿ ਇਹ ਬਰੀਕ ਹੋ ਜਾਣ। ਫਿਰ ਠੰਡਾ ਹੋਣ ਦੀ ਵੇਟ ਕਰਦੇ ਹਾਂ ਤੇ ਫਿਰ ਆਪਾਂ ਪੀਸਦੇ ਹਾਂ ਇਹਨੂੰ। ਲਓ ਜੀ, ਜਿਹੜੀਆਂ ਆਪਾਂ ਚੀਜ਼ਾਂ ਭੁੰਨੀਆਂ ਨੇ, ਜੀਰਾ, ਜਮੈਣ, ਸੁੰਢ ਤੇ ਕਾਲੀ ਮਿਰਚ, ਇਹਨਾਂ ਨੂੰ ਆਪਾਂ ਮਿਕਸੀ ਵਾਲੇ ਜੱਗ 'ਚ ਪਾ ਲੈਂਦੇ ਹਾਂ। ਇਹ ਆਪਣਾ ਭੁੰਨਣ ਤੋਂ ਬਾਅਦ ਠੰਡਾ ਹੋ ਗਿਆ ਤੇ ਪਹਿਲਾਂ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆਪਾਂ ਪਹਿਲਾਂ ਇਹਨੂੰ ਗ੍ਰਾਈਂਡ ਕਰ ਲਿਆ ਤੇ ਇੱਥੇ ਮੇਰੇ ਕੋਲ ਹੁਣ ਡਲੀਆਂ ਵਾਲਾ ਨਮਕ ਆ ਜੀ, ਸੇਂਧਾ ਨਮਕ। ਜੇ ਤੁਹਾਡੇ ਕੋਲ ਪਾਕਿਸਤਾਨੀ ਨਮਕ ਹੈਗਾ ਤਾਂ ਤੁਸੀਂ ਉਹ ਵੀ ਨਮਕ ਪਾ ਸਕਦੇ ਆ, ਜਿਹੜਾ ਆਪਾਂ ਪਹਿਲਾਂ ਵਰਤਦੇ ਹੁੰਦੇ ਸੀਗੇ, ਬੋਰਿਆਂ ਦੇ ਵਿੱਚ ਲੈ ਕੇ ਆਉਂਦੇ ਹੁੰਦੇ ਸੀ, ਜੂਟ ਦੇ ਬੋਰੇ ਹੁੰਦੇ ਸੀ ਸੇਂਧੇ ਨਾਲ ਪਾਕਿਸਤਾਨੀ ਨਮਕ ਵਾਲੇ। ਇਹ 'ਚ ਹੁਣ ਆਪਾਂ ਕੋਲ ਜਿਹੜਾ ਪਹਿਲਾਂ ਡਲੀਆਂ ਵਾਲਾ ਨਮਕ ਆ, ਆਪਾਂ ਉਹ ਪਾ ਕੇ ਇੱਕ ਵਾਰੀ ਗ੍ਰਾਈਂਡ ਕਰ ਲਾਂਗੇ। ਸੇਂਧਾ ਨਮਕ ਜੀ ਮੈਂ ਕਰ ਲਿਆ ਇਹਦੇ 'ਚ ਤੇ ਇੱਕ ਮੈਂ ਜਿਹੜਾ ਪਿੰਕ ਸਾਲਟ ਆ, ਇਹਦਾ ਪਿੰਕ ਨਮਕ ਆ, ਇਹ ਵੀ ਮੈਂ ਕਰ ਲਿਆ ਕਿਉਂਕਿ ਇਹ ਬਹੁਤਾ ਬਰੀਕ ਨਹੀਂ ਹੁੰਦਾ ਗਾ, ਥੋੜ੍ਹੀਆਂ ਜਿਹੀਆਂ ਡਲੀਆਂ ਹੁੰਦੀਆਂ ਨੇ ਇਹਦੇ 'ਚ ਵੀ। ਜੀ ਇੱਥੇ ਹੁਣ ਆਪਾਂ ਦੂਜਾ ਜਿਹੜਾ ਇੱਕ ਆਪਾਂ ਨਾਰਮਲ ਨਮਕ ਵਰਤਦੇ ਆ ਤੇ ਇੱਕ ਕਾਲਾ ਨਮਕ, ਆਪਾਂ ਇਹ ਪਾ ਕੇ ਵੀ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਇਹ ਮੇਰੇ ਕੋਲ ਪੀਸੇ ਹੋਏ ਆ। ਇੱਕ ਵਾਰੀ ਚਮਚੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਈਏ। ਆਹ ਆਪਾਂ ਪਾਤਾ ਜੀ ਨਮਕ, ਕਾਲਾ ਨਮਕ, ਤੇ ਆਹ ਪਾਤਾ ਜੀ ਆਪਾਂ ਚਿੱਟਾ ਨਮਕ। ਚਾਰੇ ਨਮਕ ਪਾਏ ਆ। ਲਓ ਜੀ, ਸਾਰੇ ਮਿਕਸ ਹੋ ਗਏ, ਸਾਰੀ ਚੀਜ਼ਾਂ ਨੂੰ ਪੀਸ ਲਿਆ। ਇੱਕ ਵਾਰੀ ਫਿਰ ਆਪਾਂ ਇਹਨੂੰ ਛਾਣ ਦੇਣਾ। ਚਾਹ ਪੋਣੀ ਲੈਣੀ ਜੀ ਆਪਾਂ, ਮੋਟੀ ਪੋਣੀ ਜਿਹੜੀ ਹੁੰਦੀ ਆ, ਜਿਹਦੇ ਨਾਲ ਆਪਾਂ ਆਟਾ ਛਾਣਦੇ ਆ, ਉੱਦਾਂ ਦੇ ਪੋਣੀ ਲੈ ਕੇ ਤੁਸੀਂ ਉਹਦੇ ਨਾਲ ਛਾਣ ਲਿਓ। ਇਹ ਬਹੁਤ ਹੀ ਹਾਜਮੇਦਾਰ ਤੇ ਗੁਣਕਾਰੀ ਹੈ ਜੀ। ਇਹਨੂੰ ਤੁਸੀਂ ਗਰਮੀਆਂ ਦੇ ਵਿੱਚ ਜ਼ਰੂਰ ਮਤਲਬ ਕਿ ਬਣਾਓ ਘਰ ਦੇ ਵਿੱਚ। ਇਹ ਵੈਸੇ ਪੈਕਟਾਂ ਵਿੱਚ ਵੀ ਮਿਲ ਜਾਂਦਾ, ਡੱਬੀਆਂ ਵਿੱਚ ਵੀ ਮਿਲ ਜਾਂਦਾ, ਪਰ ਜਿੱਦਾਂ ਜਿੱਦਾਂ ਆਪਾਂ ਅੱਖਾਂ ਦੇ ਸਾਹਮਣੇ ਆਪਣੇ ਹਰ ਚੀਜ਼ ਨੂੰ ਭੁੰਨ ਕੇ ਬਣਾਉਣੇ ਆ ਤੇ ਸਾਰੇ ਨਮਕ ਆਪਣੇ ਘਰੇ ਲਿਆ ਕੇ ਆਪਾਂ ਬਣਾਉਣੇ ਆ, ਤੇ ਇਹਨਾਂ ਦਾ ਟੇਸਟ ਹੀ ਵੱਖਰਾ ਵਾ। ਸਾਰੇ ਨਮਕ ਨੂੰ ਛਾਣ ਲੈਣਾ ਇੱਦਾਂ।
ਜੇ ਕੋਈ ਮੋਟੀ ਚੀਜ਼ ਰਹਿ ਜਾਵੇ ਤਾਂ ਉਹਨੂੰ ਦੁਬਾਰਾ ਕਰ ਲਿਓ। ਵੈਸੇ ਜਦੋਂ ਆਪਾਂ ਡਰਾਈ ਰੋਸਟ ਕਰਕੇ ਕਰਦੇ ਹਾਂ ਤੇ ਮੋਟੀ ਚੀਜ਼ ਰਹਿੰਦੀ ਹੁੰਦੀ ਨਹੀਂ, ਸੁਭਾਵਨਾ ਘੱਟ ਰਹਿ ਜਾਂਦੀ ਆ। ਸੌ ਸੌ ਗ੍ਰਾਮ ਦੇ ਨਾਲ ਹੀ ਆਪਣਾ ਨਮਕ ਕਾਫੀ ਬਣ ਜਾਂਦਾ, ਕਿਉਂਕਿ ਚਾਰ ਸੌ ਗ੍ਰਾਮ ਤਾਂ ਆਪਣਾ ਨਮਕ ਹੀ ਹੋ ਜਾਂਦਾ, ਆਪਾਂ ਚਾਰੇ ਨਮਕ ਪਾਏ ਆ। ਤੇ ਅੱਸੀ ਗ੍ਰਾਮ ਆਪਣਾ ਦੂਜਾ ਹੋ ਜਾਂਦਾ, ਲਗਭਗ ਮਿਲ ਕੇ ਅੱਧਾ ਕਿਲੋ ਦੇ ਨੇੜੇ ਤੇੜੇ ਬਣ ਜਾਂਦਾ। ਤੇ ਅੱਧਾ ਕਿਲੋ ਨੇੜੇ ਤੇੜੇ ਮਸਾਲਾ ਆਪਾਂ ਨੂੰ ਇੱਕ ਮਹੀਨੇ ਵਾਸਤੇ ਬਣ ਜਾਂਦਾ। ਇੱਕ ਮਹੀਨੇ ਤੋਂ ਵੱਧ ਦਾ ਬਣਾਇਓ ਵੀ ਨਾ, ਤਾਂ ਕਿ ਇਹਦੀ ਫਿਰ ਮਹਿਕ ਵੀ ਬਣੀ ਰਹੇ ਤੇ ਇਹਦੇ ਗੁਣ ਵੀ ਬਣੇ ਰਹਿਣ। ਇਹਦੇ ਲੱਸੀ ਜਾਂ ਸਕੰਜਵੀ 'ਚ ਪਾ ਕੇ ਬਣਾ ਕੇ ਦੇਖਿਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਲੱਸੀ ਤੇ ਸਕੰਜਵੀ ਨੂੰ ਲਾ ਦਿੰਦਾ ਜੀ ਇਹ ਮਸਾਲਾ। ਬਹੁਤ ਹੀ ਸੌਖਾ ਵਾ। ਤੁਸੀਂ ਸਲਾਦ ਤੇ ਪਾਓ, ਦਹੀਂ 'ਚ ਪਾਓ, ਲੱਸੀ 'ਚ ਪਾਓ, ਸਕੰਜਵੀ 'ਚ ਪਾਓ, ਜਿਸ ਵੀ ਮਰਜ਼ੀ ਚੀਜ਼ ਦੇ ਵਿੱਚ ਪਾ ਸਕਦੇ ਤੇ ਬਹੁਤ ਹੀ ਟੇਸਟੀ ਬਣਦਾ ਵਾ ਤੇ ਹਾਜ਼ਮਾ ਵੀ ਇਹਦੇ ਨਾਲ ਬਹੁਤ ਵਧੀਆ ਰਹਿੰਦਾ ਵਾ। ਇਹ ਡਰਾਈ ਰੋਸਟ ਕਰਕੇ ਪਾਈਆਂ ਤੇ ਆਪਣੇ ਛਾਣਨੀ ਦੇ ਵਿੱਚ ਅੱਧਾ ਚਮਚਾ ਵੀ ਨਹੀਂ ਬਚਿਆ ਗਾ, ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਇਹਨੂੰ ਨਾ ਕੱਚ ਦੇ ਬਰਤਨਾਂ 'ਚ ਪਾ ਕੇ ਰੱਖ ਲਾਂਗੇ ਤੇ ਫਿਰ ਜਿੰਨਾ ਕੁ ਲੋੜ ਆ ਉਨਾ ਕੁ ਵਰਤੋ। ਲਓ ਜੀ, ਆਪਣਾ ਲੱਸੀ ਵਾਲਾ ਮਸਾਲਾ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਇਹਨੂੰ ਪਾਉਣੇ ਆ ਬਰਤਮਾਨ ਦੇ ਵਿੱਚ। ਤੇ ਤੁਸੀਂ ਇਹਦੇ ਵਾਸਤੇ ਕੱਚ ਦਾ ਬਰਤਮਾਨ ਲਿਓ ਜਾਂ ਚੀਨੀ ਦਾ ਲਿਓ, ਇਹਨੂੰ ਕਦੇ ਵੀ ਸਟੀਲ ਦੇ ਡੱਬੀ ਵਿੱਚ ਨਾ ਪਾਇਓ, ਕਿਉਂਕਿ ਸਟੀਲ ਜਦੋਂ ਨਮਕ ਪਾਉਂਦੇ ਆ ਤੇ ਕਈ ਵਾਰੀ ਸਟੀਲ ਵਾਲੀ ਡੱਬੀ ਨੂੰ ਜੰਗਾਲ ਲੱਗ ਜਾਂਦਾ, ਤੇ ਇਸ ਕਰਕੇ ਹਮੇਸ਼ਾ ਕੱਚ ਦੇ ਜਾਂ ਉਹਦੇ ਚੀਨੀ ਵਾਲੇ ਬਰਤਨ ਵਿੱਚ ਵੀ ਪਾਉਣਾ ਵਾ। ਤੇ ਇਹਦੇ ਨਾਲ ਲੱਸੀ ਦਾ ਵੀ, ਸਲਾਦ ਦਾ ਵੀ ਤੇ ਸਕੰਜਵੀ ਦਾ ਦੁੱਗਣਾ ਟੇਸਟ ਵੱਧ ਜਾਂਦਾ। ਜੇ ਤੁਸੀਂ ਸਕੰਜਵੀ ਬਣਾਉਣੀ ਆ, ਉਦੋਂ ਤੁਸੀਂ ਨਿੰਬੂ ਤੇ ਜਿਹੜਾ ਚੀਨੀ ਵਗੈਰਾ ਪਾਉਣੀ ਆ, ਉਹ ਤੁਸੀਂ ਪਾਣੀ ਵਿੱਚ ਘੋਲ ਲਿਓ ਤੇ ਉੱਤੋਂ ਦੀ ਤੁਸੀਂ ਇਹ ਮਸਾਲਾ ਪਾ ਲਿਓ ਤੇ ਬਹੁਤ ਹੀ ਹਾਜ਼ਮੇਦਾਰ ਆ। ਤੇ ਜੇ ਤੁਹਾਨੂੰ ਕਈ ਵਾਰੀ ਕੋਈ ਲੂ ਵਗੈਰਾ ਲੱਗੇ ਜਾਂ ਕੁਛ ਵੀ, ਤੁਸੀਂ ਲੱਸੀ ਪੀਣੀ ਆ ਜਾਂ ਸਕੰਜਵੀ ਪੀਣੀ ਆ, ਤੇ ਆਹ ਮਸਾਲਾ ਜ਼ਰੂਰ ਬਣਾ ਕੇ ਦੇਖਿਓ। ਤਾਂ ਕਿ ਪਹਿਲਾਂ ਮੈਂ ਵੀ ਆਮ ਜਿੱਦਾਂ ਆਪਾਂ ਸਿੰਪਲ ਨਮਕ ਪਾਉਂਦੇ ਹੁੰਦੇ ਆ ਤੇ ਉੱਦਾਂ ਹੀ ਪਾਉਂਦੀ ਸੀਗੀ, ਪਰ ਜਦੋਂ ਦਾ ਮੈਂ ਆਹ ਮਸਾਲਾ ਤਿਆਰ ਕਰਨ ਲੱਗੀ ਆ ਤੇ ਲੱਸੀ ਤੇ ਸਕੰਜਵੀ ਤੇ ਸੈਲਡ ਸਲਾਦ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਇਹਦੇ ਨਾਲ। ਤੇ ਤੁਸੀਂ ਵੀ ਘਰ ਵਿੱਚ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਸਾਨੂੰ ਕਮੈਂਟਾਂ ਵਿੱਚ ਲਿਖਿਓ ਮਸਾਲਾ ਕਿੰਨਾ ਕੁ ਸਵਾਦ ਲੱਗਿਆ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਘਰ ਬਣਾਓ ਲੱਸੀ ਵਾਲਾ ਮਸਾਲਾ।